ਪੰਜਾਬ ਤੋਂ ਇੱਕ ਖਬਰ ਆ ਰਹੀ ਹੈ, ਜਿੱਥੇ ਚਲਦਾ ਵਿਆਹ ਪੁਲਿਸ ਨੇ ਰੁਕਵਾ ਦਿੱਤਾ। ਲਾੜੀ ਵਿਆਹੁਣ ਦੇ ਲਈ ਲਾੜਾ ਆਇਆ ਸੀ, ਪਰ ਲਾੜੇ ਨੂੰ ਪੁਲਿਸ ਥਾਣੇ ਲੈ ਗਈ। ਕੀ ਪੂਰਾ ਰੌਲਾ ਹੈ, ਉਹ ਵੀ ਤੁਹਾਨੂੰ ਦੱਸਦੇ ਆ। ਦਰਅਸਲ ਫਾਜ਼ਿਲਕਾ ਤੋਂ ਇਹ ਖਬਰ ਸਾਹਮਣੇ ਆਈ ਹੈ, ਜਿੱਥੇ ਪਿੰਡ ਬੱਖੂ ਸ਼ਾਹ ਦਾ ਇਹ ਪੂਰਾ ਮਾਮਲਾ ਹੈ। ਲਾੜਾ ਲਾੜੀ ਵਿਆਹੁਣ ਦੇ ਲਈ ਆਇਆ ਸੀ, ਪਰ ਇਸੇ ਦਰਮਿਆਨ ਪੁਲਿਸ ਥਾਣੇ ਤੋਂ ਆਂਦੀ ਹੈ, ਉਸ ਥਾਂ ਤੇ ਪਹੁੰਚਦੀ ਹੈ ਤੇ ਲਾੜੇ ਨੂੰ ਆਪਣੇ ਨਾਲ ਪੁਲਿਸ ਥਾਣੇ ਲੈ ਜਾਂਦੀ ਹੈ। ਦਰਅਸਲ ਲਾੜਾ ਦੂਜਾ ਵਿਆਹ ਕਰਵਾ ਰਿਹਾ ਸੀ, ਪਹਿਲੀ ਪਤਨੀ ਨੂੰ ਬਿਨਾਂ ਦੱਸੇ ਤੇ ਜੋ ਕੁੜੀ ਦਾ ਪਰਿਵਾਰ ਸੀ ਉਸ ਨੂੰ ਬਿਨਾਂ ਦੱਸੇ ਇਹ ਦੂਜਾ ਵਿਆਹ ਕਰਵਾ ਰਿਹਾ ਸੀ, ਜਿਸ ਤੋਂ ਬਾਅਦ ਪੂਰਾ ਹੰਗਾਮਾ ਹੁੰਦਾ ਹੈ, ਪੁਲਿਸ ਪਹੁੰਚਦੀ ਹੈ, ਲਾੜੇ ਨੂੰ ਆਪਣੇ ਨਾਲ ਪੁਲਿਸ ਥਾਣੇ ਲੈ ਜਾਂਦੀ ਹੈ। ਤਾਂ ਫਾਜ਼ਿਲਕਾ ਤੋਂ ਇਹ ਖਬਰ ਸਾਹਮਣੇ ਆਈ ਹੈ, ਜੋ ਕੁੜੀ ਦਾ ਪਰਿਵਾਰ ਹੈ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਸਾਡੇ ਨਾਲ ਫਰਾਡ ਕੀਤਾ ਗਿਆ, ਸਾਡਾ ਲੱਖਾਂ ਦਾ ਨੁਕਸਾਨ ਹੋ ਗਿਆ। ਪਹਿਲਾਂ ਸਾਨੂੰ ਕਿਹਾ ਗਿਆ ਕਿ ਸਾਨੂੰ ਬੁਲਟ ਚਾਹੀਦਾ, ਅਸੀਂ ਜ਼ਮੀਨ ਗਹਿਣੇ ਰੱਖ ਕੇ ਆਪਣੇ ਲਈ, ਆਪਣੀ ਕੁੜੀ ਦੀ ਖੁਸ਼ੀਆਂ ਦੇ ਲਈ ਬੁਲਟ ਲਿਆ, ਪਰ ਜਿਸ ਤਰੀਕੇ ਦੇ ਨਾਲ ਮੁੰਡੇ ਨੇ ਸਾਡੇ ਨਾਲ ਧੋਖਾ ਕੀਤਾ, ਸਾਨੂੰ ਇਹੀ ਹੈ ਕਿ ਉਸ ਨੂੰ ਸਜ਼ਾ ਮਿਲਣੀ ਚਾਹੀਦੀ ਹੈ, ਸਾਨੂੰ ਇਨਸਾਫ ਚਾਹੀਦਾ ਹੈ, ਕਿਉਂਕਿ ਸਾਨੂੰ ਧੋਖੇ ਦੇ ਵਿੱਚ ਰੱਖਿਆ ਗਿਆ। 6 ਮਹੀਨੇ ਪਹਿਲਾਂ ਰੋਕਾ ਹੁੰਦਾ ਹੈ ਤੇ ਹੁਣ ਵਿਆਹ ਹੋਣ ਜਾ ਰਿਹਾ ਸੀ, ਪਰ ਵਿਆਹ ਜਦੋਂ ਹੋਣ ਲੱਗਾ ਸੀ ਉਸ ਤੋਂ ਪਹਿਲਾਂ ਹੀ ਸਰਪੰਚ ਨੂੰ ਫੋਨ ਆਉਂਦਾ ਹੈ ਕਿ ਤੁਹਾਡੇ ਪਿੰਡ ਜਿਸ ਮੁੰਡੇ ਦੇ ਨਾਲ ਤੁਹਾਡੀ ਧੀ ਦਾ ਵਿਆਹ ਹੋ ਰਿਹਾ ਉਹ ਪਹਿਲਾਂ ਹੀ ਵਿਆਹਿਆ ਹੋਇਆ ਹੈ, ਕਿਉਂਕਿ ਜੋ ਮੁੰਡੇ ਦੀ ਪਹਿਲੀ ਪਤਨੀ ਸੀ ਉਸ ਦੇ ਵੱਲੋਂ ਸ਼ਿਕਾਇਤ ਦਰਜ ਕਰਾਈ ਗਈ ਸੀ ਪੁਲਿਸ ਨੂੰ, ਜਿਸ ਤੋਂ ਬਾਅਦ ਪੁਲਿਸ ਜਦੋਂ ਮੌਕੇ ਤੇ ਜਾਂਦੀ ਹੈ ਤਾਂ ਪੁਲਿਸ ਨੂੰ ਇਸ ਗੱਲ ਦਾ ਪਤਾ ਲੱਗਦਾ ਹੈ ਕਿ ਜੋ ਗੱਲ ਸ਼ਿਕਾਇਤ ਦੇ ਵਿੱਚ ਕੁੜੀ ਦੇ ਵੱਲੋਂ ਕਹੀ ਗਈ ਸੀ ਕਿ ਉਸ ਦਾ ਪਤੀ ਦੂਜਾ ਵਿਆਹ ਕਰਾ ਰਿਹਾ ਬਿਨਾਂ ਕਿਸੇ ਨੂੰ ਦੱਸੇ, ਉਹ ਗੱਲ ਸੱਚ ਸੀ, ਜਿਸ ਤੋਂ ਬਾਅਦ ਪੂਰਾ ਹੰਗਾਮਾ ਵੀ ਹੁੰਦਾ ਹੈ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਕਿਸ ਤਰੀਕੇ ਦੇ ਨਾਲ ਇਹ ਘਰ ਸਜਿਆ ਹੋਇਆ ਸੀ, ਪਰਿਵਾਰ ਖੁਸ਼ੀ ਦੇ ਵਿੱਚ ਸੀ ਕਿ ਸਾਡੀ ਧੀ ਨੇ ਵਿਆਹ ਕੇ ਚੱਲ ਜਾਣਾ, ਧੀ ਦੀ ਡੋਲੀ ਉੱਠੇਗੀ, ਪਰ ਇਸ ਤਰੀਕੇ ਦੇ ਨਾਲ ਘਰ ਦੇ ਵਿੱਚ ਜੋ ਖੁਸ਼ੀਆਂ ਸੀ ਕਿਸ ਤਰੀਕੇ ਦੇ ਨਾਲ ਖਤਮ ਹੋ ਗਈਆਂ, ਤੁਸੀਂ ਇਹਨਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ। ਪੂਰਾ ਘਰ ਡੈਕੋਰੇਟ ਕੀਤਾ ਗਿਆ ਸੀ ਕਿਉਂਕਿ ਕੁੜੀ ਦਾ ਵਿਆਹ ਧਰਿਆ ਹੋਇਆ ਸੀ। ਕੁੜੀ ਦਾ ਪਰਿਵਾਰ ਜਿਹੜਾ ਹੈ, ਭਰਾਵਾਂ ਦੇ ਵੱਲੋਂ ਪੂਰਾ ਵਿਆਹ ਦੀ ਤਿਆਰੀਆਂ ਕੀਤੀਆਂ ਗਈਆਂ ਸੀ। ਜੋ ਪਰਿਵਾਰ ਵਾਲੇ ਨੇ ਉਹਨਾਂ ਦਾ ਕਹਿਣਾ ਹੈ ਕਿ ਕਰੀਬ 20-25 ਲੱਖ ਸਾਡਾ ਲੱਗ ਗਿਆ, ਅਸੀਂ ਜ਼ਮੀਨ ਆਪਣੀ ਗਹਿਣੇ ਰੱਖੀ, ਸਭ ਖੁਸ਼ੀਆਂ ਜਿਹੜੀਆਂ ਕੁੜੀ ਦੇ ਲਈ ਤਿਆਰ ਕੀਤੀਆਂ, ਸਾਰਾ ਸਮਾਨ ਤਿਆਰ ਕੀਤਾ, ਜੋ ਜੋ ਮੁੰਡੇ ਨੇ ਦਾਜ ਦੇ ਵਿੱਚ ਮੰਗਿਆ ਸੀ ਅਸੀਂ ਸਭ ਤਿਆਰ ਕੀਤਾ, ਪਰ ਉਸ ਤੋਂ ਬਾਅਦ ਮੁੰਡੇ ਨੇ ਜੋ ਧੋਖਾ ਕੀਤਾ ਉਹ ਸਰਾਸਰ ਗਲਤ ਹੈ, ਉਸ ਦਾ ਸਾਨੂੰ ਇਨਸਾਫ ਚਾਹੀਦਾ ਹੈ, ਮੁੰਡੇ ਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ। ਕੁੜੀ ਦੇ ਪਰਿਵਾਰ ਦਾ ਬਿਆਨ ਵੀ ਪਹਿਲਾਂ ਤੁਹਾਨੂੰ ਸੁਣਾ ਦਿੰਦੇ ਹਾਂ।
ਪਹਿਲਾਂ ਮੁੰਡਾ ਵਿਆਹਿਆ ਹੋਇਆ ਸੀ, ਸਾਨੂੰ ਪਤਾ ਨਹੀਂ ਇੰਨਾ ਲੱਗਣ ਦਿੱਤਾ ਹੈਗਾ। ਤੇ ਬਰਾਤ ਵੀ ਮਤਲਬ ਸਾਨੂੰ ਕਹਿੰਦੇ ਕਿ ਅਸੀਂ ਪਾਰਟੀ ਉੱਥੇ ਨਹੀਂ ਕਰਨੀ ਹੈਗੀ, ਤੇ ਅਸੀਂ ਕਿਹਾ ਕਿ ਚੱਲ ਠੀਕ ਹੈ। ਮਤਲਬ ਸਾਨੂੰ ਕਹਿੰਦੇ ਸੀ ਧੋਖੇਧੜੀ ਨਾਲ ਕਿ ਸਾਡੀ ਮਰਗ ਹੋ ਗਈ ਹੈ, ਕਿ ਅਸੀਂ ਘਰ ਵਿੱਚ ਕੋਈ ਪਾਰਟੀ ਨਹੀਂ ਕਰਨੀ ਹੈਗੀ ਤੇ ਅਸੀਂ ਸਿੱਧਾ ਹੀ ਬਰਾਤ ਆ ਜਾਂਗੇ। ਸਾਨੂੰ ਮੰਨਣੀ ਪਈ ਹੈ ਕਿਉਂਕਿ ਅਸੀਂ ਧੀ ਵਾਲੇ ਸੀ।
ਤੇ ਸਾਨੂੰ ਉਸ ਤੋਂ ਬਾਅਦ ਇਹ ਸਾਨੂੰ ਕਹਿੰਦੇ ਸੀ ਕਿ ਅਸੀਂ ਸਵੇਰੇ ਸਵੇਰੇ ਆਨੰਦ ਕਾਰਜ ਕਰਨੇ ਆ। ਬਾਕੀ ਅਸੀਂ ਉਸ ਗੱਲ ਤੇ ਨਹੀਂ ਮੰਨੇ, ਕਿਉਂਕਿ ਅਸੀਂ ਕਿਹਾ ਕਿ ਤੁਸੀਂ ਲੰਗਰ ਪਾਣੀ ਛਕੋ ਤੇ ਉਸ ਤੋਂ ਬਾਅਦ ਅਸੀਂ ਆਨੰਦ ਕਾਰਜ ਕਰਾਂਗੇ। ਉਸ ਤੋਂ ਬਾਅਦ ਸਾਨੂੰ ਸਰਪੰਚ ਸਾਹਿਬ ਨੇ 3 ਵਜੇ ਪਤਾ ਲੱਗਿਆ ਸਾਡੇ ਪਿੰਡ ਦੇ, ਤੇ ਫੋਨ ਆਇਆ ਥਾਣੇ ਵਿੱਚੋਂ, ਕਹਿੰਦੇ ਇਸ ਤਰ੍ਹਾਂ ਉੱਥੇ ਕੁੜੀ ਕੋਈ ਬੈਠੀ ਹੈਗੀ ਆ ਜਿੰਦੇ ਨਾਲ ਇਹਦੀ ਗੱਲਬਾਤ ਹੈਗੀ ਆ ਜਾਂ ਵਿਆਹ ਹੋਇਆ ਹੈ। ਤੇ ਸਾਨੂੰ ਉਸ ਤੋਂ ਬਾਅਦ ਸਰਪੰਚ ਸਾਹਿਬ ਸਾਡੇ ਘਰੇ ਆਏ ਤੇ ਸਾਡੇ ਪੈਰਾਂ ਥੱਲੋਂ ਜ਼ਮੀਨ ਹੀ ਨਿਕਲ ਗਈ। ਸਾਨੂੰ ਉਸ ਤੋਂ ਬਾਅਦ ਉਹਨਾਂ ਨੇ ਇੱਥੇ ਅੰਦਰ ਬੁਲਾਇਆ, ਬਾਕੀ ਫਿਰ ਵੀ ਉਹ ਮੰਨ ਨਹੀਂ ਰਹੇ ਸੀ। ਫਿਰ ਸਾਰੇ ਸਬੂਤ ਇਕੱਠੇ ਕੀਤੇ ਗਏ, ਸਾਰੇ ਥਾਣੇ ਕਚਹਿਰੀਆਂ 'ਚ ਪਤਾ ਕੀਤਾ ਕਿ ਇਹ ਬੰਦਾ ਫਰੋਡ ਹੈਗਾ। ਸਾਡੀ ਇਹ ਮੰਗ ਹੈ ਕਿ ਜਿਹੜਾ ਸਾਡਾ ਬਣਦਾ ਹੱਕ ਸਾਨੂੰ ਮਿਲਿਆ ਜਾਵੇ, ਇਹਦੇ ਤੇ ਬਣਦੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਜੇ ਫੌਜੀ ਹੈਗਾ, ਇਹਨੂੰ ਮਤਲਬ ਫੌਜ ਤੋਂ ਬਾਹਰ ਕੱਢਿਆ ਜਾਵੇ ਤੇ ਅੱਗੇ ਤੋਂ ਇਹਨੂੰ ਸਬਕ ਮਿਲ ਸਕੇ।
ਇਹ ਨਾ ਜੀ ਕੱਲ ਮੈਰਿਜ ਹੈਗੀ ਸੀ ਸਾਡੇ ਪਿੰਡ ਗੁੜੀਆ ਦੀ, ਤੇ ਟੈਂਟ ਟੁੰਟ ਵਿਚਾਰਿਆਂ ਨੇ ਲਾਇਆ, ਬੜਾ ਚਾਵਾਂ ਨਾਲ ਇਹਨਾਂ ਨੇ ਵਿਆਹ ਰੱਖਿਆ ਸੀ। ਅੱਜ ਤੋਂ 6 ਮਹੀਨੇ ਪਹਿਲਾਂ ਇਹਨਾਂ ਨੇ ਕੁੜੀ ਦਾ ਮੰਗਣਾ ਕੀਤਾ ਸੀ ਤੇ ਮੁੰਡਾ ਪਹਿਲਾਂ ਹੀ ਵਿਆਹਿਆ ਹੋਇਆ ਸੀਗਾ, ਪਰ ਇਹਨਾਂ ਨੂੰ ਪਰਿਵਾਰ ਨੂੰ ਨਹੀਂ ਪਤਾ ਲੱਗਾ, ਭੋਲਾ ਪਰਿਵਾਰ ਸੀ, ਇਹਨਾਂ ਨੂੰ ਪਤਾ ਨਹੀਂ ਲੱਗਿਆ, ਨਾ ਹੀ ਉਹਨਾਂ ਨੇ ਇਹੋ ਜਿਹਾ ਪਤਾ ਲੱਗਾ ਦਿੱਤਾ, ਕਿਉਂਕਿ ਉਹ ਸ਼ੈਤਾਨ ਬੰਦੇ ਸੀ। ਤੇ ਜਿਹੜੀ ਕੱਲ ਕੁੜੀ ਪਹਿਲਾਂ ਉਹਦੇ ਨਾਲ ਵਿਆਹੀ ਸੀ, ਉਹ ਕੱਲ ਕੁੜੀ ਨੇ ਐਪਲੀਕੇਸ਼ਨ ਦਿੱਤੀ ਜਦੋਂ, ਤੇ ਮੈਨੂੰ ਫੋਨ ਆਇਆ ਥਾਣੇ ਤੋਂ ਵੀ ਆ ਤੁਹਾਡੇ ਪਿੰਡ ਮੈਰਿਜ ਹੋ ਰਹੀ। ਮੈਂ ਕਿਹਾ ਹਾਂਜੀ ਹੋ ਰਹੀ ਹੈ। ਕਹਿੰਦੇ ਕਿ ਮੁੰਡਾ ਵਿਆਹਿਆ ਤੇ ਆਹ ਗੱਲ ਹੈ। ਤੇ ਪਤਾ ਮੈਂ ਕਿਹਾ ਤੁਸੀਂ ਆ ਜਾਓ ਵੀ ਪੜਤਾਲ ਆਪਦੀ ਕਰੋ ਬਿਲਕੁਲ। ਜਦੋਂ ਅਸੀਂ ਇੱਥੇ ਉਹਨੂੰ ਮੁੰਡੇ ਨੂੰ ਤੇ ਮੁੰਡੇ ਦੇ ਬਾਪ ਨੂੰ ਜਦੋਂ ਸੱਦਿਆ ਗਿਆ ਤੇ ਉਹਨਾਂ ਨੂੰ ਜਦੋਂ ਪਤਾ ਲੱਗਿਆ ਵੀ ਮੁੰਡਾ ਵਾਕਿਆ ਹੀ ਵਿਆਹਿਆ ਹੋਇਆ ਸੀਗਾ ਤੇ ਸਾਡੇ ਨਾਲ ਤਾਂ ਫਰਾਡ ਕਰ ਰਿਹਾ ਸੀਗਾ ਇਹਨਾਂ। ਉਹਨਾਂ ਮੁੰਡੇ ਨੇ ਵੇਖੋ ਮੰਗ ਕੇ ਇੱਕ ਮੋਟਰਸਾਈਕਲ ਦੀ ਡਿਮਾਂਡ ਕੀਤੀ, ਇਹਨਾਂ ਨੂੰ ਵਿਚਾਰ ਨੂੰ ਫਿਰ ਵੀ ਨਹੀਂ ਪਤਾ ਲੱਗਿਆ। ਇਹਨਾਂ ਨੇ ਆਪ ਦੀ ਜ਼ਮੀਨ ਗਾਣਾ ਗੁਣੇ ਰੱਖ ਕੇ ਤੇ ਉਹ ਸਾਹਮਣੇ ਇੱਕ ਬੁਲਟ ਮੋਟਰਸਾਈਕਲ ਖੜਾ ਹੈ ਨਾ, 2.5 ਲੱਖ ਰੁਪਈਆ ਉਹਦੇ ਤੇ ਲੱਗਿਆ ਲਾਤ ਰੁਪਈਆ 25-30 ਲੱਖ ਰੁਪਈਆ ਇਹਨਾਂ ਨੇ ਵਿਆਹ ਤੇ ਲਾਇਆ ਵੀ ਮੁੰਡਾ ਫੌਜੀ ਹੈਗਾ ਆ। ਤੇ ਮੁੰਡੇ ਦੀ ਡਿਮਾਂਡ ਹੀ ਉਹੋ ਜਿਹੀਆਂ ਸੀਗੀਆਂ, ਤੇ ਇਹਨਾਂ ਨੇ ਵੀ ਕਿ ਚਲੋ ਕੁੜੀ ਸੈੱਟ ਹੋ ਜਾਏਗੀ, ਮੁੰਡਾ ਫੌਜੀ ਹੈਗਾ, ਵੀ ਆਪਦੀ ਇਮਾਨਦਾਰ ਨਾਲ ਜ਼ਿੰਦਗੀ ਕੱਟਣਗੇ, ਪਰ ਇਹ ਨਹੀਂ ਪਤਾ ਸੀ ਕਿ ਇਹ ਮੁੰਡਾ ਫਰਾਡ ਹੈਗਾ ਜੀ। ਕੱਲ ਇਹਨਾਂ ਨੇ ਬਹੁਤ ਹੀ ਵੱਡਾ ਧੋਖਾ ਕੀਤਾ। ਚਾਹੁੰਦੇ ਇਹਦੇ ਸਖਤ ਸਖਤ ਕਾਰਵਾਈ ਕੀਤੀ ਜਾਵੇ ਵੀ ਅਗਾਂਹ ਵੀ ਲੋਕਾਂ ਨੂੰ ਸਬਕ ਮਿਲੇ, ਇਹੋ ਜਿਹਾ ਫਰਾਡ ਕਿਸੇ ਨਾਲ ਨਾ ਕੀਤਾ ਜਾਵੇ। ਹਾਂ, ਉਸ ਕੁੜੀ ਨਾਲ ਵੀ ਇਹ ਰਹਿ ਰਿਹਾ ਸੀਗਾ ਤੇ ਸਾਡੇ ਨਾਲ ਵੀ ਇੱਧਰ ਧੋਖਾ ਹੋਇਆ ਸਾਡੇ ਪਿੰਡ 'ਚ ਇਹਨਾਂ ਨੇ ਕੁੜੀ ਨਾਲ।
ਨਹੀਂ, ਉਹਦੇ ਨਾਲ ਡਿਵੋਰਸ ਹੋ ਚੁੱਕਿਆ ਸੀ?
ਨਹੀਂ ਸਰ, ਕੋਈ ਉਹਦੇ ਨਾਲ ਡਿਵੋਰਸ ਨਹੀਂ ਹੁੰਦਾ। ਉਹ ਜਦੋਂ ਜਿਹੜਾ ਸਾਨੂੰ ਜਾਣਕਾਰੀ 'ਚ ਪਤਾ ਲੱਗਿਆ ਨਾ, ਇਹਨੇ ਇੱਕ ਫਾਰਮੈਲਿਟੀ ਤੌਰ ਤੇ ਨਾ ਉਹਨੂੰ ਕੁੜੀ ਨੂੰ ਲਗਾ ਕੇ ਸਾਈਨ ਸੂਨ ਕਰਾ ਲੈ ਤੇ ਇਹਨੇ ਡਿਵੋਰਸ ਦੇ, ਤੇ ਉਸ ਜਦੋਂ ਜਿਹੜਾ ਸਾਨੂੰ ਪਤਾ ਲੱਗਿਆ ਕੁੜੀ ਨੇ ਇਹਦੇ ਤੇ ਕੇਸ ਵੀ ਕੀਤਾ ਹੋਇਆ ਅਦਾਲਤ 'ਚ ਬਈ ਮੈਂ ਇਹਦੇ ਨਾਲ ਕੋਈ ਨਹੀਂ। ਫਿਰ ਭਾਜੀ ਵੇਖੋ, ਜੇ ਬੰਦਾ 30 ਤਰੀਕ ਤੀਜਾ ਮਹੀਨਾ 2022 ਚ ਉਹਦੇ ਨਾਲ ਮੈਰਿਜ ਕਰਾ ਰਿਹਾ। 11ਵੇਂ ਮਹੀਨੇ ਚ ਉਹਦੇ ਨਾਲ ਤਲਾਕ ਦੇ ਮਤਲਬ ਨਾ ਜਿਵੇਂ ਪੰਚਾਇਤੀ ਆਪਾਂ ਲਿਖ ਲੈਂਦੇ ਹਾਂ, ਉਸ ਤਰ੍ਹਾਂ ਦਾ ਕਿਸੇ ਦੇ ਕੋਈ ਸਾਈਨ ਨਹੀਂ, ਇਹਦੇ ਹੀ ਸਾਈਨ ਹੈਗੇ ਨੇ ਤੇ ਕੁੜੀ ਦੇ ਕਰਵਾ ਕੇ ਨਾ, ਕੁੜੀ ਦੇ ਕੋਲ ਧੋਖੇ ਨਾਲ ਸਾਈਨ ਇਸ ਬੰਦੇ ਨੇ ਕਰਵਾ ਕੇ ਤੇ ਉਸ ਤੋਂ ਬਾਅਦ ਕੁੜੀ ਨਾਲ ਹੀ ਰਹਿ ਰਿਹਾ ਹੈ। ਕੋ 2022 ਦਾ ਫਿਰ ਕੁੜੀ ਨਾਲ ਅੱਜ ਤੱਕ ਕੁੜੀ ਨਾਲ ਹੀ ਰਹਿ ਰਿਹਾ ਹੈ, ਪਰ ਇਹਨੇ ਸਾਨੂੰ ਨਹੀਂ ਦੱਸਿਆ, ਨਾ ਹੀ ਸਾਨੂੰ ਪਤਾ ਲੱਗਣ ਦਿੱਤਾ। ਜਿੱਦਾਂ ਤੱਕ ਫਿਰ ਅਸੀਂ ਉਸ ਤੋਂ ਬਾਅਦ ਜਿਹੜੀ ਪੜਤਾਲ ਕੀਤੀ, ਇਹ ਬੰਦਾ ਆਪਦੇ ਪਿੰਡੋਂ ਬਰਾਤ ਵੀ ਨਹੀਂ ਆਇਆ। ਬਰਾਤ ਵੀ ਇਹ ਰਸਤੇ ਚੋਂ ਕਿ ਦਿਹਾੜੀ ਤੂੜੀ ਬੰਦੇ ਕਰਕੇ ਤੇ ਰਸਤੇ ਚੋਂ ਚੜਿਆ ਬਰਾਤ।
ਅੱਛਾ, ਰਿਸ਼ਤੇਦਾਰ ਨਹੀਂ ਸੀਗੇ?
ਰਿਸ਼ਤੇਦਾਰ ਇਹਦੇ ਨਹੀਂ ਸੀਗੇ ਨਾਲ, ਕੋਈ ਦੋ ਚਾਰ ਹੈਗੇ ਸੀਗੇ ਜਿਹੜੇ ਇੱਕ ਇਹਦਾ ਪਰਿਵਾਰ ਚਾਚੇ ਤਾਏ ਜਿਹੜੇ ਹੈਗੇ ਨੇ ਉਹ ਸ਼ਾਮਲ ਸੀ ਇਹਦੀ ਸਾਜ਼ਿਸ਼ 'ਚ, ਤੇ ਬਾਕੀ ਕੋਈ ਆਲਮ ਸਲੇਮ ਸ਼ਾਹ ਜਾਂ ਮੋਜਮ ਚੋਂ ਇਹੋ ਜਿਹੀ ਤਰ੍ਹਾਂ ਤੋਂ ਬੰਦੇ ਚੱਕ ਕੇ ਬਰਾਤ ਲੈ ਕੇ ਆਇਆ।
ਕੀ ਮੰਗ ਕਰਦੇ ਹੋ ਹੁਣ ਤੁਸੀਂ?
ਤਾਂ ਮੰਗ ਕਰਦੇ ਸਖਤ ਸਖਤ ਕਾਰਵਾਈ ਕੀਤੀ ਜਾਵੇ।
ਤਾਂ ਤੁਸੀਂ ਸੁਣਿਆ ਕਿਸ ਤਰੀਕੇ ਦੇ ਨਾਲ ਜੋ ਕੁੜੀ ਦੇ ਪਰਿਵਾਰ ਵਾਲੇ ਨੇ ਉਹ ਕਹਿ ਰਹੇ ਨੇ ਕਿ ਉਹਨਾਂ ਦੇ ਨਾਲ ਗਲਤ ਹੋਇਆ, ਉਹਨਾਂ ਨੂੰ ਧੋਖੇ ਦੇ ਵਿੱਚ ਰੱਖਿਆ ਗਿਆ। ਪਹਿਲਾਂ ਤਾਂ ਉਹਨਾਂ ਨੂੰ ਪ੍ਰੈਸ਼ਰਾਈਜ਼ ਕੀਤਾ ਗਿਆ ਕਿ 5 ਦਿਨਾਂ ਦੇ ਵਿੱਚ ਹੀ ਵਿਆਹ ਹੋਣਾ ਚਾਹੀਦਾ ਹੈ, ਕਿਉਂਕਿ ਜੋ ਲਾੜਾ ਹੈ ਉਹ ਫੌਜ ਦੇ ਵਿੱਚ ਸੀ, ਫੌਜੀ ਲਾੜਾ ਸੀ ਜਿਸ ਦਾ ਨਾਮ ਕਰਮਜੀਤ ਦੱਸਿਆ ਜਾ ਰਿਹਾ ਹੈ, ਜਿਸ ਨੇ ਕਿਹਾ ਸੀ ਕਿ ਉਹ 5 ਦਿਨਾਂ ਤੋਂ ਬਾਅਦ ਵਾਪਸ ਫੌਜ ਦੇ ਵਿੱਚ ਚਲ ਜਾਏਗਾ, ਉਸ ਦੀ ਡਿਊਟੀ ਸ਼ੁਰੂ ਹੋ ਜਾਏਗੀ, ਜੇਕਰ ਵਿਆਹ ਕਰਨਾ ਹੈ ਤਾਂ 5 ਦਿਨਾਂ ਦੇ ਵਿੱਚ ਹੀ ਵਿਆਹ ਕਰਨਾ ਹੋਵੇਗਾ। ਤਾਂ ਇਸ ਤਰੀਕੇ ਦੇ ਨਾਲ ਪਹਿਲਾਂ ਕੁੜੀ ਦੇ ਪਰਿਵਾਰ ਵਾਲਿਆਂ ਨੂੰ ਕਿਹਾ ਗਿਆ ਕਿ ਪ੍ਰੈਸ਼ਰਾਈਜ਼ ਕੀਤਾ ਗਿਆ ਕਿ 5 ਦਿਨਾਂ ਦੇ ਵਿੱਚ ਹੀ ਵਿਆਹ ਕਰੋ, ਕਿਉਂਕਿ 6 ਮਹੀਨੇ ਪਹਿਲਾਂ ਰੋਕਾ ਹੋਇਆ ਹੋਇਆ ਸੀ ਤੇ ਹੁਣ ਕੁੜੀ ਦੇ ਪਰਿਵਾਰ ਨੂੰ ਵੀ ਸੀ ਕਿ ਜਲਦੀ ਜਲਦੀ ਉਹਨਾਂ ਦੀ ਧੀ ਵਿਆਹ ਕੇ ਆਪਣੇ ਸਹੁਰੇ ਚਲ ਜਾਏ। ਪਰ ਕੁੜੀ ਦੇ ਪਰਿਵਾਰ ਨੂੰ ਨਹੀਂ ਸੀ ਪਤਾ ਕਿ ਜਿਸ ਤਰੀਕੇ ਦੇ ਨਾਲ ਇਹ ਪੂਰੀ ਸਾਜ਼ਿਸ਼ ਰਚੀ ਗਈ, ਕੁੜੀ ਨੂੰ ਧੋਖਾ ਦਿੱਤਾ ਗਿਆ, ਕੁੜੀ ਦੇ ਪਰਿਵਾਰ ਨੂੰ ਧੋਖਾ ਦਿੱਤਾ ਗਿਆ, ਬੁਲਟ ਮੰਗਿਆ ਗਿਆ, ਬੁਲਟ ਦਾ ਇੰਤਜ਼ਾਮ ਵੀ ਕਰ ਦਿੱਤਾ ਗਿਆ। ਪਰ ਬਾਅਦ ਦੇ ਵਿੱਚ ਜੋ ਅਸਲ ਗੱਲ ਸਾਹਮਣੇ ਆਈ, ਕਿਉਂਕਿ ਜੋ ਪਹਿਲੀ ਪਤਨੀ ਸੀ ਉਸ ਦੇ ਵੱਲੋਂ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ ਸੀ ਕਿ ਬਿਨਾਂ ਦੱਸੇ, ਬਿਨਾਂ ਤਲਾਕ ਲਿੱਤੇ ਇਹ ਮੁੰਡਾ ਦੂਜਾ ਵਿਆਹ ਕਰਾ ਰਿਹਾ। ਜਦੋਂ ਪੁਲਿਸ ਮੌਕੇ ਤੇ ਪਹੁੰਚਦੀ ਹੈ ਤਾਂ ਪੁਲਿਸ ਦੇ ਵੱਲੋਂ ਸੱਚ ਸਾਹਮਣੇ ਲਿਆਂਦਾ ਜਾਂਦਾ ਹੈ ਕਿ ਕਿਸ ਤਰੀਕੇ ਦੇ ਨਾਲ ਇਸ ਮੁੰਡੇ ਨੇ ਦੋਵੇਂ ਪਰਿਵਾਰਾਂ ਨੂੰ ਝੂਠ ਬੋਲਿਆ, ਇੱਕ ਕੁੜੀ ਦੀ ਜ਼ਿੰਦਗੀ ਬਰਬਾਦ ਕਰ ਦਿੱਤੀ ਸੀ ਜਦਕਿ ਦੂਜੇ ਦੀ ਇਹ ਜ਼ਿੰਦਗੀ ਬਰਬਾਦ ਕਰਨ ਤੇ ਚੱਲਿਆ ਸੀ, ਪਰ ਪੁਲਿਸ ਨੇ ਪਹਿਲਾਂ ਹੀ ਇਸ ਨੂੰ ਰੋਕ ਦਿੱਤਾ। ਇਸ ਪੂਰੇ ਮਾਮਲੇ ਦੇ ਵਿੱਚ ਪੁਲਿਸ ਨੇ ਕੀ ਕੁਝ ਹੁਣ ਤੱਕ ਕਾਰਵਾਈ ਕੀਤੀ ਹੈ, ਆਓ ਸੁਣਦੇ ਹਾਂ।
ਇਹ ਸਰ ਕੱਲ੍ਹ ਸਾਡੇ ਕੋਲ ਇੱਕ ਕੰਪਲੇਂਟ ਆਈ ਸੀ, ਲੜਕੀ ਆਈ ਸੀ ਪ੍ਰਿਯੰਕਾ ਰਾਣੀ, ਪਤਨੀ ਕਰਮਜੀਤ ਸਿੰਘ, ਵਾਸੀ ਪਿੰਡ ਮਹਾਤਮ ਨਗਰ ਤੋਂ। ਉਹ ਕਹਿੰਦੇ ਮੇਰਾ ਜਿਹੜਾ ਪਤੀ ਹੈਗਾ ਏ ਉਹ ਫੌਜੀ ਏ, ਉਹ ਦੂਜਾ ਵਿਆਹ ਕਰਾ ਰਿਹਾ ਪਿੰਡ ਬੱਕੂ ਸ਼ਾਹ। ਅਸੀਂ ਉੱਥੇ ਮੌਕੇ ਤੇ ਮੈਂ ਫੋਰਸ ਭੇਜੀ ਸੀ ਜੀ। ਉੱਥੇ ਵਾਕਿਆ ਹੀ ਪਾਇਆ ਗਿਆ ਵੀ ਉਹ ਜਿਹੜਾ ਲੜਕਾ ਸੀਗਾ ਉਹ ਬਿਨਾਂ ਕਿਸੇ ਨੂੰ ਦੱਸੇ ਕਿਸੇ ਪਿੰਡ ਲੋਕਾਂ ਨੂੰ ਗੁੰਮਰਾਹ ਕਰਕੇ ਤੇ ਦੂਜਾ ਵਿਆਹ ਕਰਾ ਰਿਹਾ ਸੀ।
ਫਿਰ ਉਹਦੇ 'ਚ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ?
ਅਸੀਂ ਇਹਦੇ 'ਚ ਗਏ ਆ, ਵਿਆਹ ਰੋਕਤਾ ਜੀ। ਉਹਨੂੰ ਆ ਰਹੇ ਮਦਈ ਪਾਰਟੀ, ਉਹਨਾਂ ਦੇ ਅਸੀਂ ਬਿਆਨ ਲਿਖ ਕੇ ਜੋ ਬਣਦੀ ਕੋਈ ਕਾਰਵਾਈ ਕਰਾਂਗੇ।